ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਦਹੀਂ ਵਾਲੀ ਆਲੂ ਗੋਭੀ ਦੀ ਸਬਜ਼ੀ। ਨਵੇਂ ਤਰੀਕੇ ਦੇ ਨਾਲ ਇਹ ਗੋਭੀ ਆਪਾਂ ਬਣਾ ਕੇ ਤਿਆਰ ਕਰਾਂਗੇ। ਆਪਾਂ ਅੱਧਾ ਕਿਲੋ ਗੋਭੀ, ਅੱਧਾ ਕਿਲੋ ਆਲੂ ਦੀ ਜਿਹੜੀ ਸਬਜ਼ੀ ਤਿਆਰ ਕਰਨੀ ਹੈ। ਇੱਕ ਲੀਟਰ ਗਰਮ ਪਾਣੀ ਆਪਾਂ ਨੇ ਇੱਕ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਲਿਆ। ਉਹਦੇ 'ਚ ਇੱਕ ਚਮਚ ਨਮਕ, ਇੱਕ ਚਮਚ ਹਲਦੀ, ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਘੋਲ ਲੈਣਾ। ਇਹਦੇ ਵਿੱਚ ਆਪਾਂ ਆਲੂ ਤੇ ਜਿਹੜੀ ਗੋਭੀ ਹੈ ਉਹ ਦਸ ਮਿੰਟ ਵਾਸਤੇ ਆਪਾਂ ਢੱਕ ਕੇ ਰੱਖਾਂਗੇ ਤੇ ਇੱਕ ਪਾਸੇ ਜਿਹੜਾ ਆਪਾਂ ਮਸਾਲਾ ਤਿਆਰ ਕਰਾਂਗੇ। ਗੋਭੀ ਸਾਡੀ ਬਿਲਕੁਲ ਤਾਜ਼ੀ ਹੈ, ਨਰਮ ਗੋਭੀ ਹੈ। ਇਸ ਵਾਰੀ ਇਹਨੂੰ ਆਪਾਂ ਨੇ ਪਾਣੀ ਦੇ ਵਿੱਚ ਨਹੀਂ ਉਬਾਲਿਆ, ਇਹ ਕੋਸੇ ਪਾਣੀ ਦੇ ਵਿੱਚ ਆਪਾਂ ਇਹਨੂੰ ਦਸ ਮਿੰਟ ਵਾਸਤੇ ਡੁਬੋ ਕੇ ਰੱਖਾਂਗੇ। ਤੇ ਹੁਣ ਦੇਖੋ, ਇੱਕ ਪਾਸੇ ਆਪਾਂ ਗੋਭੀ ਨੂੰ ਜਿਹੜਾ ਦਸ ਮਿੰਟ ਵਾਸਤੇ ਰੱਖਿਆ ਤੇ ਇੱਕ ਪਾਸੇ ਆਪਾਂ ਮਸਾਲੇ ਤਿਆਰ ਕਰ ਲਏ। ਹਾਂਜੀ, ਦਸ ਮਿੰਟ ਹੋ ਗਏ। ਹੁਣ ਆਪਾਂ ਗੋਭੀ ਨੂੰ ਪਾਣੀ ਚੋਂ ਜਿਹੜਾ ਕੱਢ ਲੈਣਾ। ਗੋਭੀ ਜਦੋਂ ਆਪਾਂ ਨੇ ਪਾਣੀ ਦੇ ਵਿੱਚ ਡੁਬੋਈ ਆ, ਪਹਿਲਾਂ ਇਹ ਆਲੂ ਤੇ ਗੋਭੀ ਆਪਾਂ ਨੇ ਦੋ ਤਿੰਨ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਏ ਤੇ ਫਿਰ ਆਪਾਂ ਇਹਨਾਂ ਨੂੰ ਨਮਕ ਦੇ ਪਾਣੀ ਦੇ ਵਿੱਚ ਇਹਨਾਂ ਨੂੰ ਆਪਾਂ ਨੇ ਡੁਬੋਇਆ। ਤੇ ਹੁਣ ਆਪਾਂ ਪਾਣੀ ਵਿੱਚੋਂ ਜਿਹੜੀ ਗੋਭੀ ਤੇ ਆਲੂ ਕੱਢ ਲਵਾਂਗੇ। ਬਹੁਤ ਆਸਾਨ ਤਰੀਕੇ ਨਾਲ ਆਪਾਂ ਦਹੀਂ ਆਲੂ ਗੋਭੀ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਪਸੰਦ ਆਈ ਤਾਂ ਆਪ ਇੱਕ ਵਾਰੀ ਜ਼ਰੂਰ ਬਣਾਇਓ। ਦੇਖੋ, ਗੋਭੀ ਤੇ ਆਲੂ ਕਿੰਨੇ ਬਿਲਕੁਲ ਤਾਜ਼ੇ ਆ ਤੇ ਦੇਖਣ ਵਿੱਚ ਵੀ ਇਹ ਕਿੰਨੀ ਜਿਹੜੀ ਸਾਡੀ ਸਾਫ਼ ਗੋਭੀ ਤਿਆਰ ਹੋ ਗਈ। ਤੇ ਦੋ ਬੜੇ ਸਾਈਜ਼ ਦੇ ਆਪਾਂ ਨੇ ਟਮਾਟਰ ਬਰੀਕ ਪੀਸਾਂ ਦੇ ਵਿੱਚ ਕੱਟ ਲਏ। ਇੱਕ ਕੜਛੀ ਆਪਾਂ ਲਈ ਦਹੀਂ ਦੀ, ਦੋ ਤਿੰਨ ਆਪਾਂ ਬੜੇ ਪਿਆਜ਼ ਜਿਹੜੇ ਬਰੀਕ ਕੱਟ ਲਏ, ਅਦਰਕ ਨੂੰ ਵੀ ਆਪਾਂ ਛੋਟੇ ਪੀਸਾਂ ਵਿੱਚ ਕੱਟ ਲਿਆ ਤੇ ਲਸਣ ਦਾ ਜਿਹੜਾ ਆਪਾਂ ਨੇ ਪੇਸਟ ਬਣਾ ਲਿਆ। ਆਪਾਂ ਇੱਕ ਕੜਾਹੀ ਦੇ ਵਿੱਚ ਇੱਕ ਕੜਛੀ ਜਿਹੜੀ ਸਰ੍ਹੋਂ ਦੇ ਤੇਲ ਦੀ ਪਾਈ ਹੈ, ਇਹਨੂੰ ਆਪਾਂ ਨੇ ਪੂਰੀ ਤਰ੍ਹਾਂ ਗਰਮ ਕਰ ਲੈਣਾ। ਤੇਲ ਸਾਡਾ ਪੂਰੀ ਤਰ੍ਹਾਂ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਪਾਇਆ ਸਾਬਤਾ ਜੀਰਾ, ਇੱਕ ਚਮਚ ਪਾਇਆ ਬੜਾ ਆਪਾਂ ਨੇ ਬਰੀਕ ਕੱਟਿਆ ਹੋਇਆ ਅਦਰਕ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ। ਹਾਂਜੀ, ਹੁਣ ਪਾਵਾਂਗੇ ਆਪਾਂ ਲਸਣ। ਆਪਾਂ ਸਿਰਫ ਇੱਕ ਲਸਣ ਦਾ ਹੀ ਪੇਸਟ ਬਣਾਇਆ, ਬਾਕੀ ਜਿਹੜੇ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਪਿਆਜ਼ ਤੇ ਟਮਾਟਰ ਚੀਰ ਕੇ ਤਿਆਰ ਕਰ ਲਏ। ਹੁਣ ਆਪਾਂ ਲਸਣ ਨੂੰ ਦੋ ਕੁ ਮਿੰਟ ਜਿਹੜਾ ਬਰਾਊਨ ਕਰ ਲੈਣਾ। ਗੈਸ ਜਿਹੜਾ ਆਪਾਂ ਨੇ ਉਹ ਸਿਮ ਕਰਤਾ ਤੇ ਇਹਨੂੰ ਆਪਾਂ ਹਲਕਾ ਹਲਕਾ ਜਿਹੜਾ ਹਿਲਾਉਂਦੇ ਰਹਾਂਗੇ।
ਹਾਂਜੀ, ਲਸਣ ਭੁੱਜ ਕੇ ਸਾਡਾ ਬਰਾਊਨ ਹੋ ਗਿਆ। ਹੁਣ ਪਾਏ ਆਪਾਂ ਨੇ ਪਿਆਜ਼। ਤਿੰਨ ਪਿਆਜ਼ ਅਸੀਂ ਮੀਡੀਅਮ ਸਾਈਜ਼ ਦੇ ਲਏ, ਉਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਏ। ਹੁਣ ਆਪਾਂ ਪਿਆਜ਼ਾਂ ਨੂੰ ਦੋ ਕੁ ਮਿੰਟ ਭੁੰਨਾਂਗੇ, ਜਦੋਂ ਤੱਕ ਪਿਆਜ਼ ਸਾਡੇ ਬਰਾਊਨ ਨਹੀਂ ਹੁੰਦੇ। ਹਾਂਜੀ, ਪਿਆਜ਼ ਸਾਡੇ ਦੇਖੋ ਬਰਾਊਨ ਹੋ ਗਏ। ਦੋ ਮਿੰਟ ਆਪਾਂ ਨੇ ਭੁੰਨਿਆ ਤੇ ਪਿਆਜ਼ ਜਿਹੜੇ ਸਾਡੇ ਬਰਾਊਨ ਹੋ ਗਏ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਟਮਾਟਰ। ਦੋ ਮੀਡੀਅਮ ਸਾਈਜ਼ ਦੇ ਆਪਾਂ ਟਮਾਟਰਾਂ ਨੂੰ ਬਰੀਕ ਬਰੀਕ ਪੀਸਾਂ ਦੇ ਵਿੱਚ ਕੱਟ ਲਿਆ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦੇਵਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਆਪਾਂ ਸਬਜ਼ੀ ਬਣਾਵਾਂਗੇ ਤੇ ਸਬਜ਼ੀ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਤੇ ਹੁਣ ਪਿਆਜ਼ ਦੇ ਵਿੱਚ ਜਿਹੜੇ ਆਪਣੇ ਟਮਾਟਰਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਉਦੋਂ ਤੱਕ ਭੁੰਨਣਾ ਜਦੋਂ ਤੱਕ ਜਿਹੜੇ ਮਸਾਲਾ ਸਾਡਾ ਤੇਲ ਨਾ ਛੱਡ ਦੇਵੇ। ਤੇ ਨਾਲ ਪਾਇਆ ਆਪਾਂ ਨੇ ਇੱਕ ਬੜਾ ਚਮਚ ਨਮਕ ਦਾ, ਕਿਉਂਕਿ ਜਿਹੜੀ ਸਬਜ਼ੀ ਹੈ ਅੱਧਾ ਕਿਲੋ ਗੋਭੀ ਤੇ ਅੱਧਾ ਕਿਲੋ ਆਲੂਆਂ ਦੇ ਹਿਸਾਬ ਦੇ ਨਾਲ ਜਿਹੜਾ ਅਸੀਂ ਇੱਕ ਬੜਾ ਚਮਚ ਆ ਉਹ ਨਮਕ ਦਾ ਪਾਤਾ ਤੇ ਆਪਣੇ ਮਸਾਲੇ ਦੇ ਵਿੱਚ ਟਮਾਟਰਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਜਦੋਂ ਆਪਾਂ ਨਮਕ ਪਾਉਂਦੇ ਹਾਂ ਤੇ ਇਹ ਜਿਹੜਾ ਮਸਾਲਾ ਬਣ ਕੇ ਬਹੁਤ ਹੀ ਛੇਤੀ ਭੁੱਜ ਕੇ ਤਿਆਰ ਹੋ ਜਾਂਦਾ। ਆਪਾਂ ਇਹਨੂੰ ਦੋ ਕੁ ਮਿੰਟ ਵਾਸਤੇ ਢੱਕ ਦੇਵਾਂਗੇ। ਹਾਂਜੀ, ਦੋ ਮਿੰਟ ਹੁਣ ਆਪਾਂ ਇਹਨੂੰ ਦੇਖਦੇ ਹਾਂ ਤੇ ਦੇਖੋ ਮਸਾਲਾ ਜਿਹੜਾ ਸਾਡਾ ਬਿਲਕੁਲ ਭੁੱਜ ਕੇ ਜਿਹੜਾ ਤਿਆਰ ਹੋ ਗਿਆ। ਹੁਣ ਆਪਾਂ ਨੇ ਗੈਸ ਨੂੰ ਜਿਹੜਾ ਸਿਮ ਤੇ ਕਰਤਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕੜਛੀ ਦੇ ਨਾਲ ਟਮਾਟਰਾਂ ਨੂੰ ਮਿਕਸ ਕਰ ਦੇਵਾਂਗੇ। ਹਾਂਜੀ, ਮਸਾਲਾ ਭੁੱਜ ਕੇ ਤਿਆਰ ਹੋ ਗਿਆ। ਮਸਾਲੇ ਨੇ ਪੂਰੀ ਤਰ੍ਹਾਂ ਜਿਹੜਾ ਤੇਲ ਛੱਡਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ। ਨਾਲ ਪਾਈ ਆਪਾਂ ਨੇ ਪੰਜ ਛੇ ਬਰੀਕ ਕੱਟੀ ਹੋਈ ਹਰੀ ਮਿਰਚ। ਆਪਾਂ ਹਰੀ ਮਿਰਚ ਹੀ ਜ਼ਿਆਦਾ ਪਾਈ ਹੈ ਕਿਉਂਕਿ ਇਹਦੇ ਵਿੱਚ ਆਪਾਂ ਨੇ ਜਿਹੜਾ ਮਿਰਚ ਦਾ ਪਾਊਡਰ ਉਹ ਨਹੀਂ ਪਾਇਆ, ਇਸ ਕਰਕੇ ਜਿਹੜੀ ਹਰੀ ਮਿਰਚ ਉਹ ਆਪਾਂ ਨੇ ਜ਼ਿਆਦਾ ਪਾਈ ਹੈ। ਮਿਰਚ ਨੂੰ ਆਪਾਂ ਨੇ ਦੋ ਕੁ ਮਿੰਟ ਜਿਹੜੇ ਚੰਗੀ ਤਰ੍ਹਾਂ ਭੁੰਨ ਲੈਣਾ। ਬਹੁਤ ਹੀ ਆਸਾਨ ਤਰੀਕੇ ਨਾਲ ਦੇਖੋ ਆਪਾਂ ਇਹ ਸਬਜ਼ੀ ਜਿਹੜੀ ਤਿਆਰ ਕਰੀ ਹੈ ਤੇ ਮਸਾਲਾ ਸਾਡਾ ਜਿਹੜਾ ਭੁੱਜ ਕੇ ਤਿਆਰ ਹੋ ਗਿਆ। ਹੁਣ ਆਪਾਂ ਇੱਕ ਚਮਚ ਪਾਇਆ ਹਲਦੀ ਪਾਊਡਰ। ਹਲਦੀ ਪਾਊਡਰ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ, ਜਿਹੜਾ ਇਹਦਾ ਕੱਚਾ ਪਣ ਆਪਾਂ ਨੇ ਉਹ ਖਤਮ ਕਰ ਦੇਣਾ।
ਹਾਂਜੀ, ਦੇਖੋ ਹੁਣ ਜਿਹੜਾ ਸਾਡਾ ਮਸਾਲਾ ਪੂਰੀ ਤਰ੍ਹਾਂ ਭੁੱਜ ਗਿਆ। ਹਾਂਜੀ, ਹੁਣ ਪਾਵਾਂਗੇ ਆਪਾਂ ਕਸੂਰੀ ਮੇਥੀ। ਕਸੂਰੀ ਮੇਥੀ ਹੈ ਜਿਹੜੀ ਗੋਭੀ ਦੀ ਸਬਜ਼ੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਜਦੋਂ ਆਪਾਂ ਸਬਜ਼ੀ ਦੇ ਵਿੱਚ ਕਸੂਰੀ ਮੇਥੀ ਪਾਉਂਦੇ ਹਾਂ ਤਾਂ ਸਬਜ਼ੀ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਅਤੇ ਕਸੂਰੀ ਮੇਥੀ ਆਪਾਂ ਨੇ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਈ, ਚੰਗੀ ਤਰ੍ਹਾਂ ਆਪਾਂ ਨੇ ਭੁੰਨ ਲਿਆ ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਮਸਾਲਾ ਜਿਹੜਾ ਸਾਡਾ ਭੁੱਜ ਕੇ ਤਿਆਰ ਹੋ ਗਿਆ। ਹੁਣ ਪਾਈਏ ਆਪਾਂ ਇੱਕ ਕੜਛੀ ਦਹੀਂ ਦੀ। ਗੈਸ ਜਿਹੜਾ ਆਪਾਂ ਨੇ ਬਿਲਕੁਲ ਬੰਦ ਕਰਤਾ, ਕਿਉਂਕਿ ਜੇ ਆਪਾਂ ਚੱਲਦੇ ਗੈਸ ਵਿੱਚ ਅਤੇ ਮਸਾਲੇ ਦੇ ਵਿੱਚ ਆਪਾਂ ਦਹੀਂ ਪਾਉਂਦੇ ਹਾਂ, ਮਸਾਲਾ ਜਿਹੜਾ ਉਹ ਫਟਣ ਦਾ ਡਰ ਰਹਿੰਦਾ। ਜਾਂ ਤਾਂ ਆਪਾਂ ਗੈਸ ਨੂੰ ਸਿਮ ਕਰਕੇ ਪਾ ਸਕਦੇ ਹਾਂ, ਜਾਂ ਫਿਰ ਗੈਸ ਨੂੰ ਬੰਦ ਕਰਕੇ ਮਸਾਲੇ ਨੂੰ ਹਲਕਾ ਜਿਹਾ ਠੰਡਾ ਕਰਕੇ ਆਪਾਂ ਮਿਕਸ ਕਰ ਸਕਦੇ ਹਾਂ। ਅਤੇ ਆਪਾਂ ਮਸਾਲੇ ਦੇ ਵਿੱਚ ਦਹੀਂ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ। ਜਿੱਦਾਂ ਹੀ ਦੇਖੋ ਆਪਾਂ ਨੇ ਮਸਾਲੇ ਦੇ ਵਿੱਚ ਦਹੀਂ ਪਾਇਆ, ਦਹੀਂ ਮਸਾਲਾ ਜਿਹੜਾ ਦੇਖਣ ਵਿੱਚ ਕਿੰਨਾ ਵਧੀਆ ਲੱਗ ਰਿਹਾ। ਅਤੇ ਮਸਾਲੇ ਦੇ ਵਿੱਚ ਅਸੀਂ ਦਹੀਂ ਪੂਰੀ ਤਰ੍ਹਾਂ ਮਿਕਸ ਕਰਤਾ ਅਤੇ ਗੈਸ ਆਪਾਂ ਨੇ ਮੀਡੀਅਮ ਸਾਈਜ਼ 'ਤੇ ਚਲਾਇਆ। ਹਾਂਜੀ, ਹੁਣ ਆਪਾਂ ਦੇਖੋ ਦੋ ਮਿੰਟ ਇਹਨੂੰ ਭੁੰਨਾਂਗੇ। ਮਸਾਲਾ ਸਾਡਾ ਦੇਖਣ ਦੇ ਵਿੱਚ ਕਿੰਨਾ ਵਧੀਆ ਅਤੇ ਇਹ ਜਿਹੜੀ ਸਬਜ਼ੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਤਾਂ ਕਿ ਜਿਹੜਾ ਮਸਾਲਾ ਥੱਲੇ ਨਾ ਲੱਗੇ। ਹੁਣ ਨਾਲ ਹੀ ਪਾਤੀ ਆਪਾਂ ਨੇ ਗੋਭੀ ਅਤੇ ਆਲੂ। ਦਹੀਂ ਦੇ ਵਿੱਚ ਆਪਾਂ ਨੇ ਆਲੂ ਅਤੇ ਗੋਭੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਦੇਣਾ। ਗੈਸ ਆ ਜਿਹੜਾ ਆਪਾਂ ਨੇ ਉਹ ਮੀਡੀਅਮ 'ਤੇ ਕਰਤਾ ਅਤੇ ਘੱਟ ਗੈਸ 'ਤੇ ਹੀ ਆਪਾਂ ਇਹਨੂੰ ਦੋ ਕੁ ਮਿੰਟ ਬਣਾਵਾਂਗੇ। ਅਤੇ ਆਪਾਂ ਇਹਨੂੰ ਦੋ ਕੁ ਮਿੰਟ ਜਿਹੜਾ ਪੂਰੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਐਸੇ ਤਰ੍ਹਾਂ ਹੀ ਬਿਨਾਂ ਪਾਣੀ ਤੋਂ ਇਹਨੂੰ ਦੋ ਕੁ ਮਿੰਟ ਆ ਜਿਹੜਾ ਆਪਾਂ ਢੱਕ ਕੇ ਸੇਕ ਲਗਵਾਵਾਂਗੇ, ਤਾਂ ਕਿ ਜਿਹੜਾ ਨੂਣ ਮਿਰਚ ਆ ਉਹ ਆਲੂ ਅਤੇ ਗੋਭੀ ਦੇ ਵਿੱਚ ਚੰਗੀ ਤਰ੍ਹਾਂ ਰਸ ਜਾਵੇ। ਹਾਂਜੀ, ਆਪਾਂ ਨੇ ਇਹਨੂੰ ਦੋ ਕੁ ਮਿੰਟ ਢੱਕ ਕੇ ਸੇਕ ਲਗਵਾ ਲਿਆ ਅਤੇ ਹੁਣ ਦੇਖੋ ਜਿਹੜੇ ਸਾਡੇ ਆਲੂ ਅਤੇ ਗੋਭੀ ਉਹ ਹਲਕੇ ਜਿਹੜੇ ਸੋਫਟ ਹੋ ਗਏ। ਇੱਕ ਪਾਸੇ ਆਪਾਂ ਨੇ ਅੱਧਾ ਗਲਾਸ ਜਿਹੜਾ ਗਰਮ ਪਾਣੀ ਦਾ ਧਰਿਆ ਹੋਇਆ। ਆਪਾਂ ਲੋੜ ਦੇ ਅਨੁਸਾਰ ਜਿਹੜਾ ਪਾਣੀ, ਜਿੰਨਾ ਵੀ ਆਪਾਂ ਨੇ ਪਾਣੀ ਪਾਉਣਾ, ਉਹ ਆਪਾਂ ਨੇ ਗਰਮ ਕਰਕੇ ਸਬਜ਼ੀ ਦੇ ਵਿੱਚ ਪਾਉਣਾ, ਠੰਡਾ ਪਾਣੀ ਜਿਹੜਾ ਆਪਾਂ ਬਿਲਕੁਲ ਨਹੀਂ ਪਾਉਣਾ। ਅਤੇ ਹੁਣ ਆਪਾਂ ਇਹਨਾਂ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹਾਂਜੀ, ਸਬਜ਼ੀ ਹੈ ਜਿਹੜੀ ਸਾਡੀ ਪੂਰੀ ਤਰ੍ਹਾਂ ਮਿਕਸ ਹੋ ਗਈ ਅਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਗਲਾਸ ਜਿਹੜਾ ਉਹ ਗਰਮ ਪਾਣੀ ਪਾਇਆ ਅਤੇ ਆਪਾਂ ਸਬਜ਼ੀ ਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਪਾਣੀ ਹੈ ਜਿਹੜਾ ਇਸ ਕਰਕੇ ਆਪਾਂ ਪਾਇਆ ਕਿਉਂਕਿ ਗੋਭੀ ਨੂੰ ਆਪਾਂ ਨੇ ਗਰਮ ਪਾਣੀ ਦੇ ਵਿੱਚ ਨਹੀਂ ਉਬਾਲਿਆ, ਗੋਭੀ ਸਾਡੀ ਜਿਹੜੀ ਬਿਲਕੁਲ ਕੱਚੀ ਹੈ, ਉਹਦੇ ਕਰਕੇ ਆਪਾਂ ਨੇ ਪਾਣੀ ਪਾਇਆ। ਜੇ ਆਪਾਂ ਗਰਮ ਪਾਣੀ ਦੇ ਵਿੱਚ ਗੋਭੀ ਨੂੰ ਉਬਾਲ ਕੇ ਸਬਜ਼ੀ ਬਣਾਉਂਦੇ, ਫਿਰ ਆਪਾਂ ਨੂੰ ਜਿਹੜੀ ਪਾਣੀ ਦੀ ਬਿਲਕੁਲ ਲੋੜ ਨਹੀਂ ਤੀ ਪੈਣੀ। ਹਾਂਜੀ, ਆਪਾਂ ਦੋ ਮਿੰਟ ਢੱਕ ਕੇ ਸੇਕ ਲਗਵਾ ਲਿਆ। ਸਾਡੀ ਜਿਹੜੀ ਸਬਜ਼ੀ ਆ ਉਹ ਬਹੁਤ ਜ਼ਿਆਦਾ ਸੋਫਟ ਹੋ ਗਈ। ਹੁਣ ਪੰਜ ਮਿੰਟ ਇਹਨੂੰ ਆਪਾਂ ਚੰਗੀ ਤਰ੍ਹਾਂ ਹੋਰ ਪਕਾਵਾਂਗੇ, ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਜਾਏਗੀ। ਹੁਣ ਆਪਾਂ ਇਸ ਤਰ੍ਹਾਂ ਪੂਰੀ ਤਰ੍ਹਾਂ ਆਲੂ ਤੇ ਗੋਭੀ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਤਾ ਤੇ ਆਪਾਂ ਇਹਨੂੰ ਪੰਜ ਮਿੰਟ ਵਾਸਤੇ ਢੱਕਤਾ। ਹਾਂਜੀ, ਹੁਣ ਦੇਖੋ ਗੋਭੀ ਤੇ ਆਲੂ ਆਪਾਂ ਹਾਲੇ ਨੂੰ ਹਲਕਾ ਜਿਹਾ ਦਬਾ ਕੇ ਦੇਖਦੇ ਹਾਂ। ਆਲੂ ਵੀ ਸਾਡੇ ਬਣ ਕੇ ਤਿਆਰ ਹੋ ਗਏ ਤੇ ਗੋਭੀ ਜਿਹੜੀ ਉਹ ਵੀ ਬਣ ਕੇ ਤਿਆਰ ਹੋ ਗਈ। ਸਬਜ਼ੀ ਹੈ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਣਾ ਤੇ ਨਾਲ ਪਾਇਆ ਆਪਾਂ ਇੱਕ ਚਮਚ ਗਰਮ ਮਸਾਲਾ ਤੇ ਨਾਲ ਪਾਇਆ ਆਪਾਂ ਨੇ ਹਰਾ ਧਨੀਆ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਪਸੰਦ ਆਈ ਤਾਂ ਆਪ ਇੱਕ ਵਾਰੀ ਜ਼ਰੂਰ ਬਣਾਇਓ। ਨਾਲ ਪਾਇਆ ਆਪਾਂ ਹਰਾ ਧਨੀਆ। ਹੁਣ ਆਪਾਂ ਸਬਜ਼ੀ ਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ ਸਬਜ਼ੀ ਹੈ ਜਿਹੜੀ ਆਲੂ ਤੇ ਗੋਭੀ ਹੈ, ਕੱਲੇ ਕੱਲੇ ਫੁੱਲ ਆਪਾਂ ਦੇਖਦੇ ਹਾਂ, ਬਿਲਕੁਲ ਕੱਲੇ ਕੱਲੇ ਇਹ ਸਾਡੀ ਬਣ ਕੇ ਸਬਜ਼ੀ ਤਿਆਰ ਹੋਈ ਹੈ। ਕੋਈ ਇਹ ਜਿਹੜੀ ਸਬਜ਼ੀ ਹੈ ਘੁਲੀ ਨਹੀਂ ਹੈ, ਅਲੱਗ-ਅਲੱਗ ਜਿਹੜੀ ਇਹ ਸਾਡੀ ਸਬਜ਼ੀ ਤਿਆਰ ਹੋਈ ਹੈ। ਜਿੰਨੀ ਇਹ ਦੇਖਣ ਵਿੱਚ ਵਧੀਆ ਤੇ ਖਾਣ ਵਿੱਚ ਵੀ ਉਨੀ ਸਵਾਦ ਤਿਆਰ ਹੁੰਦੀ ਹੈ। ਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਗੈਸ ਆਪਾਂ ਬੰਦ ਕਰਤਾ ਤੇ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਪਾਉਂਦੇ ਹਾਂ। ਦੇਖੋ ਸਬਜ਼ੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਇਹ ਜਿਹੜੀ ਸਾਡੀ ਸਬਜ਼ੀ ਹੈ ਬਣ ਕੇ ਰੈਸਟੋਰੈਂਟ ਸਟਾਈਲ ਆਪਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਆਲੂ ਗੋਭੀ ਦੀ ਦਹੀਂ ਵਾਲੀ ਸਬਜ਼ੀ ਆਪਾਂ ਕਹਿ ਸਕਦੇ ਹਾਂ ਤੇ ਖਾਣ ਵਿੱਚ ਇਹ ਸਬਜ਼ੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਆਪਾਂ ਗੈਸਟਾਂ ਵਾਸਤੇ ਵੀ ਘਰ ਵਿੱਚ ਤਿਆਰ ਕਰ ਸਕਦੇ ਹਾਂ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।